ਸੋ ਅੱਗੇ ਵਧਦੇ ਹਾਂ, Ludhiana ਦੇ delhi ਰੋਡ ਤੇ ਬਣੇ ਇੱਕ ਕਾਰ ਕੰਪਨੀ ਦੇ ਸ਼ੋਰੂਮ ਦੇ ਬਾਹਰ ਇਕੱਠੇ ਹੋਏ ਕੁਝ ਲੋਕਾਂ ਨੇ ਕੰਪਨੀ ਦੇ ਬਾਹਰ ਧਰਨਾ ਲਗਾ ਦਿੱਤਾ। ਸੋ ਕੰਪਨੀ ਦੇ ਉੱਪਰ ਪੁਰਾਣੀ ਗੱਡੀ ਵੇਚਣ ਦਾ ਇਲਜ਼ਾਮ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਨੇ ਕੁਝ ਦਿਨ ਪਹਿਲਾਂ ਨਵੀਂ ਗੱਡੀ ਖਰੀਦੀ ਸੀ, ਪਰ ਦੂਜੇ ਦਿਨ ਹੀ ਗੱਡੀ ਦੇ ਵਿੱਚ ਨੁਕਸ ਪੈ ਗਿਆ ਤੇ ਉਹ ਕੰਪਨੀ ਦੇ ਵਿੱਚ ਆਏ ਅਤੇ ਕੰਪਨੀ ਵਾਲਿਆਂ ਨੇ ਗੱਡੀ ਦੇ ਉੱਤੇ workshop ਦੇ ਵਿੱਚ ਖੜੀ ਕਰ ਦਿੱਤੀ। ਸੋ ਗੱਡੀ ਦੇ ਸਾਰੇ ਸਪੇਅਰ ਪਾਰਟਸ ਚੇਂਜ ਕਰਨ ਤੋਂ ਬਾਅਦ ਵੀ ਗੱਡੀ ਠੀਕ ਨਹੀਂ ਹੋਈ, ਜਿਸ ਦੇ ਚਲਦੇ ਕੰਪਨੀ ਦੇ ਪ੍ਰਬੰਧਕਾਂ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਕਿ ਨਾਸਿਕ ਤੋਂ ਇੰਜੀਨੀਅਰ ਆਉਣਗੇ ਤੇ ਗੱਡੀ ਦੀ ਜਾਂਚ ਕਰਨਗੇ। ਸੋ ਇੰਜੀਨੀਅਰਿੰਗ ਆ ਕੇ ਵੀ ਚਲੇ ਗਏ, ਪਰ ਗੱਡੀ ਦਾ ਕੋਈ ਹੱਲ ਨਹੀਂ ਨਿਕਲਿਆ। ਉਹਨਾਂ ਨੇ ਕਿਹਾ ਜਾਂ ਤਾਂ ਗੱਡੀ ਵਾਪਸ ਕਰੋ ਜਾਂ ਪੈਸੇ ਵਾਪਸ ਕਰੋ। ਸੋ ਪੀੜਤ ਨੇ ਕਿਹਾ ਹੈ ਕਿ ਜੇਕਰ ਉਹਨਾਂ ਦੀ ਗੱਡੀ ਕੱਲ ਤੱਕ ਨਹੀਂ ਬਦਲਦੀ ਤਾਂ ਉਹ ਕੱਲ ਕੰਪਨੀ ਦੇ ਸਾਹਮਣੇ ਆਪਣੀ ਗੱਡੀ ਨੂੰ ਅੱਗ ਲਗਾ ਦੇਣਗੇ। ਸੋ Ludhiana ਦੇ ਕਾਰ ਸ਼ੋਰੂਮ ਦੇ ਬਾਹਰ ਲੋਕਾਂ ਵੱਲੋਂ ਧਰਨਾ ਦਿੱਤਾ ਗਿਆ ਹੈ। ਸੋ ਕੰਪਨੀ ਦੇ ਉੱਪਰ ਪੁਰਾਣੀ ਗੱਡੀ ਵੇਚਣ ਦਾ ਹੈ ਇਲਜ਼ਾਮ। ਸੋ ਸਪੇਅਰ ਪਾਰਟਸ ਚੇਂਜ ਕਰਨ ਤੋਂ ਬਾਅਦ ਵੀ ਗੱਡੀ ਠੀਕ ਨਹੀਂ ਹੋਈ ਹੈ, ਜਿਸ ਤੋਂ ਬਾਅਦ ਪੀੜਤ ਵੱਲੋਂ ਕਿਹਾ ਗਿਆ ਹੈ ਕਿ ਜਾਂ ਤਾਂ ਗੱਡੀ ਵਾਪਸ ਕਰੋ ਜਾਂ ਪੈਸੇ ਵਾਪਸ ਕਰੋ। ਸੋ ਉਹਨਾਂ ਇਹ ਵੀ ਕਿਹਾ ਹੈ ਕਿ ਜੇਕਰ ਗੱਡੀ ਨਾ ਬਦਲੀ ਗਈ ਤਾਂ ਕੰਪਨੀ ਦੇ ਸਾਹਮਣੇ ਹੀ ਗੱਡੀ ਨੂੰ ਅੱਗ ਲਗਾ ਦੇਵਾਂਗਾ। Ludhiana ਦੇ ਵਿੱਚ ਪੁਰਾਣੀ ਗੱਡੀ ਦੇਣ ਦਾ ਇਹ ਮਾਮਲਾ। ਸੋ ਪੀੜਤ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਕਿ ਗੱਡੀ ਵਾਪਸ ਕੀਤੀ ਜਾਵੇ ਜਾਂ ਫਿਰ ਪੈਸੇ ਵਾਪਸ ਕੀਤੇ ਜਾਣ।